ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਸੱਚੇ ਪਾਤਸ਼ਾਹ ਜੀ ਦਾ ਇਹ ਫਰਮਾਨ ਮੰਨ ਲੈਂਦੇ ਹੋ, ਸੱਤ ਚੀਜ਼ਾਂ ਨੂੰ ਘਰ ਵਿੱਚ ਰੱਖ ਲੈਂਦੇ ਹੋ, ਤਾਂ ਜੇਕਰ ਤੁਸੀਂ ਮਿੱਟੀ ਨੂੰ ਵੀ ਹੱਥ ਪਾਓਗੇ ਤਾਂ ਉਹ ਵੀ ਸੋਨਾ ਬਣ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦਾ ਆਪਣਾ ਗੁਰਬਾਣੀ kathavichar ਦਾ ਵਿਸ਼ਾ ਹੈ ਕਿ ਆਪਣੇ ਘਰ ਦੇ ਵਿੱਚ ਇਹ ਸੱਤ ਚੀਜ਼ਾਂ ਰੱਖੋ। ਇਹ ਸੱਤ ਚੀਜ਼ਾਂ ਤੁਹਾਡੇ ਘਰ ਦੇ ਵਿੱਚੋਂ ਦੁੱਖ ਤੇ ਗਰੀਬੀ ਨੂੰ ਹਮੇਸ਼ਾ ਦੂਰ ਕਰ ਦੇਣਗੀਆਂ। ਆਪਾਂ ਸਭ ਅੱਜ ਕੱਲ੍ਹ ਦੀ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਰਹਿੰਦੇ ਹਾਂ, ਪਰ ਇਹ ਸੱਤ ਚੀਜ਼ਾਂ ਘਰ ਵਿੱਚ ਰੱਖਣ ਦੇ ਨਾਲ ਪਰਮਾਤਮਾ ਆਪ ਆਪਣੀ ਮਦਦ ਕਰਨਗੇ। ਇਸ ਨਾਲ ਹਰ ਤਰ੍ਹਾਂ ਦੀ ਬੁਰਾਈ ਅਤੇ ਮਾੜੇ ਕਰਮ ਤੋਂ ਵੀ ਪਰਮਾਤਮਾ ਜੀ ਸਾਨੂੰ ਬਚਾ ਲੈਣਗੇ। ਜਿਨ੍ਹਾਂ ਸੱਤ ਚੀਜ਼ਾਂ ਦੇ ਵਿੱਚੋਂ ਕੋਈ ਚੀਜ਼ ਘਰ ਨਹੀਂ ਤਾਂ ਜਲਦੀ ਤੋਂ ਜਲਦੀ ਆਪਣੇ ਕੋਲ ਲੈ ਆਓ। ਫਿਰ ਆਓ ਜਾਣਦੇ ਹਾਂ ਜੀ ਉਹਨਾਂ ਸੱਤ ਚੀਜ਼ਾਂ ਦੇ ਬਾਰੇ। ਪਰ ਉਸ ਤੋਂ ਪਹਿਲਾਂ ਸਾਧ ਸੰਗਤ ਜੀ, ਆਪਣੀ ਰਸਨਾ ਦੇ ਉੱਤੋਂ ਤੁਸੀਂ ਵਾਹਿਗੁਰੂ ਜੀ ਇੱਕ ਵਾਰ ਜ਼ਰੂਰ ਬੋਲ ਦੇਣਾ ਹੈ ਜੀ, ਤਾਂ ਕਿ ਤੁਹਾਡੀ ਰਸਨਾ ਪਵਿੱਤਰ ਹੋ ਜਾਵੇ। ਤੇ ਨਾਲ ਹੀ ਨਾਲ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਤੁਸੀਂ ਸਾਂਝੇ ਕਰਨੇ ਹਨ। ਸਾਧ ਸੰਗਤ ਜੀ, ਜੇਕਰ ਤੁਸੀਂ ਆਪਣਾ ਭਲਾ ਚਾਹੁੰਦੇ ਹੋ ਤਾਂ ਉਹਦੇ ਲਈ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ। ਸਭ ਤੋਂ ਪਹਿਲੀ ਚੀਜ਼ ਹੈ ਜੀ, ਜਲਦ ਹੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਜੇਕਰ ਤਕਲੀਫ ਹੋਵੇ, ਭਾਵੇਂ ਉਹ ਰੂਹਾਨੀ ਹੋਵੇ ਭਾਵੇਂ ਜਿਸਮਾਨੀ ਹੋਵੇ, ਤੁਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰ ਉਹਨੂੰ ਪੀ ਲਓ ਤੇ ਇਸ਼ਨਾਨ ਵੀ ਕਰੋ। ਤੁਸੀਂ ਕੁਝ ਸਮੇਂ ਵਿੱਚ ਹੀ ਪਰਮਾਤਮਾ ਦੀ ਮਿਹਰ ਤੇ ਕੁਦਰਤ ਦਾ ਅਸਰ ਆਪਣੇ ਸਰੀਰ ਤੇ ਵੇਖੋਗੇ। ਤੁਸੀਂ ਜਦੋਂ ਵੀ ਪਾਠ ਕਰੋ, ਨਾਮ ਜਪੋ, ਕੋਲ ਆਪਣੇ ਇੱਕ ਗੜਵਾ ਤੇ ਬਾਟਾ ਭਰ ਕੇ ਜਲ ਦਾ ਜ਼ਰੂਰ ਰੱਖਣਾ ਹੈ। ਉਹ ਜਲ ਬਾਅਦ ਵਿੱਚ ਛਕਣਾ ਹੈ। ਇਸ ਦੇ ਨਾਲ ਰੂਹਾਨੀ ਤੇ ਜਿਸਮਾਨੀ ਦੋਵਾਂ ਤਰ੍ਹਾਂ ਦੀਆਂ ਦਿੱਕਤਾਂ ਤੁਹਾਡੀ ਜ਼ਿੰਦਗੀ ਵਿੱਚੋਂ ਕੋਹਾਂ ਦੂਰ ਹੋ ਜਾਣਗੀਆਂ। ਦੂਜੀ ਚੀਜ਼ ਜੋ ਅਸੀਂ ਆਪਣੇ ਘਰ ਵਿੱਚ ਰੱਖਣੀ ਹੈ ਉਹ ਹੈ ਜੀ ਗੁਟਕਾ ਸਾਹਿਬ। ਗੁਰਬਾਣੀ ਵਿੱਚ ਹਰ ਮੁਸ਼ਕਲ ਨੂੰ ਹੱਲ ਕਰਨ ਬਾਰੇ ਦੱਸਿਆ ਗਿਆ ਹੈ, ਵਰਣਨ ਕੀਤਾ ਗਿਆ ਹੈ, ਹਰ ਰੋਗ ਦਾ ਵੀ ਇਲਾਜ ਹੈ। ਗੁਰਬਾਣੀ ਵਿੱਚ ਇਹ ਵੀ ਦੱਸਿਆ ਹੈ ਹਰ ਰੋਗ ਦਾ ਇਲਾਜ ਗੁਰਬਾਣੀ ਦੇ ਨਾਲ ਕਿਵੇਂ ਠੀਕ ਵੀ ਹੋ ਜਾਂਦਾ ਹੈ, ਇਸ ਤੋਂ ਦੂਰ ਕਿਵੇਂ ਹੁੰਦਾ ਹੈ, ਉਹ ਤਰੀਕੇ ਵੀ ਦੱਸੇ ਹਨ। ਹਰ ਬੰਦ ਦਰਵਾਜ਼ੇ ਦੀ ਚਾਬੀ ਸਾਨੂੰ ਗੁਰਬਾਣੀ ਚੋਂ ਹੀ ਮਿਲਣੀ ਹੈ। ਜਿਸ ਘਰ ਵਿੱਚ ਰੋਜ਼ ਪੋਥੀ ਗੁਟਕਾ ਸਾਹਿਬ ਤੋਂ ਗੁਰਬਾਣੀ ਪੜ੍ਹੀ ਜਾਵੇਗੀ, ਪਰਮਾਤਮਾ ਉਸ ਨੂੰ ਹਰ ਮਾੜੀ ਸ਼ੈ ਤੋਂ ਬਚਾ ਲੈਣਗੇ। ਉਹਦੇ ਘਰੋਂ ਦੁੱਖ ਤੇ ਦਲਿੱਦਰ ਆਪੇ ਦੂਰ ਹੋ ਜਾਣਗੇ। ਤੀਜੀ ਚੀਜ਼ ਹੈ ਜੀ ਕਲੌਂਜੀ। ਕਲੌਂਜੀ ਉਹ ਸ਼ੈ ਹੈ ਜੀ ਜਿਸ ਨਾਲ ਹਰ ਬਿਮਾਰੀ ਦਾ ਆਪਾਂ ਇਲਾਜ ਕਰ ਸਕਦੇ ਹਾਂ।
ਭਾਵੇਂ ਉਹ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ। ਇੱਥੋਂ ਤੱਕ ਕਿ ਡਾਕਟਰ ਵੀ ਹੁਣ ਜਿਹੜੇ ਹਨ ਉਹ ਲਾ ਇਲਾਜ ਜਿਹੜੀ ਬਿਮਾਰੀ ਹੁੰਦੀ ਹੈ, ਜਿਹਨੂੰ ਕੈਂਸਰ ਆਖਦੇ ਹਨ, ਇਸ ਵਰਗੀ ਬਿਮਾਰੀ ਦੀ ਦਵਾਈ ਵਿੱਚ ਵੀ ਕਲੌਂਜੀ ਦੀ ਵਰਤੋਂ ਕਰਦੇ ਹਨ। ਇਹ ਪੇਟ ਦੀਆਂ ਸਾਰੀਆਂ ਬਿਮਾਰੀਆਂ ਨੂੰ ਦੂਰ ਕਰਦਾ ਹੈ, ਗੁਰਦਿਆਂ ਨੂੰ ਵੀ ਹਮੇਸ਼ਾ ਸੁਰੱਖਿਅਤ ਰੱਖਦਾ ਹੈ। ਖਾਲੀ ਢਿੱਡ ਕਲੌਂਜੀ ਦੇ ਬੀਜ ਖਾਣ ਨਾਲ ਸ਼ੂਗਰ ਠੀਕ ਹੋ ਜਾਂਦੀ ਹੈ। ਕਹਿੰਦੇ ਹਨ ਨਾ, ਫਲਾਣੇ ਦੀ ਸ਼ੂਗਰ ਠੀਕ ਨਹੀਂ ਹੁੰਦੀ, ਖਾਲੀ ਢਿੱਡ ਜੇਕਰ ਉਹ ਕਲੌਂਜੀ ਖਾ ਲੈਣ, ਉਹਨਾਂ ਦੀ ਸ਼ੂਗਰ ਠੀਕ ਹੋ ਜਾਵੇਗੀ। ਇਹਦੀ ਤਾਸੀਰ ਗਰਮ ਹੁੰਦੀ ਹੈ, ਇਸ ਲਈ ਸਰਦੀਆਂ 'ਚ ਇਹਦੀ ਵਰਤੋਂ ਜ਼ਿਆਦਾ ਕਰਿਆ ਕਰੋ। ਗਰਮੀਆਂ 'ਚ ਥੋੜ੍ਹੀ ਬਹੁਤ ਹੀ ਕਰ ਸਕਦੇ ਹੋ ਇਹਨਾਂ ਦੇ ਦਾਣਿਆਂ ਦੀ ਵਰਤੋਂ। ਜਿਨ੍ਹਾਂ ਨੂੰ ਕੋਲੈਸਟਰੋਲ ਹੈ, ਉਹ ਵੀ ਇਹਦੇ ਨਾਲ ਉਹਨਾਂ ਦਾ ਘੱਟ ਹੋ ਜਾਵੇਗਾ। ਪਹਿਲਾਂ ਨਾ ਹਰ ਘਰ ਦੇ ਵਿੱਚ ਕੀ ਹੁੰਦਾ ਸੀ, ਹਰ ਘਰ ਦੀ ਸ਼ਾਨ ਸੀ। ਹੌਲੀ ਹੌਲੀ ਸਮਾਂ ਬਦਲ ਗਿਆ, ਲੋਕਾਂ ਨੂੰ ਪਤਾ ਹੀ ਨਹੀਂ ਰਿਹਾ, ਜਾਂ ਫਿਰ ਕਹਿ ਲਓ ਕਿ ਲੋਕਾਂ ਨੇ ਇਸ ਦੀ ਵਰਤੋਂ ਕਰਨੀ ਛੱਡ ਦਿੱਤੀ ਹੈ ਤੇ ਇਸ ਦੇ ਨਾਲ ਆਪਾਂ ਬਿਮਾਰੀਆਂ ਨੇ ਆਪਣੇ ਘਰ ਵਿੱਚ ਹੀ ਘਰ ਕਰ ਲਿਆ ਹੈ। ਇੱਥੋਂ ਤੱਕ ਕਿ ਇਹਦੇ ਨਾਲ ਤਾਂ ਬੀਪੀ ਵੀ ਆਖਦੇ ਹਨ ਸਹੀ ਰਹਿੰਦਾ ਹੈ, ਵਜ਼ਨ ਵੀ ਇਹਦੇ ਨਾਲ ਘਟਦਾ ਹੈ। ਹਰ ਰੋਗ ਦਾ ਇਸ ਦੇ ਵਿੱਚ ਇਲਾਜ ਹੈ, ਪਰ ਕਲੌਂਜੀ ਦੇ 8 ਤੋਂ 10 ਦਾਣੇ ਪਾਣੀ ਵਿੱਚ ਭਿਉਣੇ ਚਾਹੀਦੇ ਹਨ। ਇਹ ਪਾਣੀ ਤੁਹਾਡੇ ਮੁਖ 'ਤੇ ਵੀ ਨਿਖਾਰ ਦੇ ਸਕਦਾ ਹੈ। ਵਾਲਾਂ ਲਈ ਵੀ ਬੜਾ ਚੰਗਾ ਹੈ ਤੇ ਕਲੌਂਜੀ ਦੇ ਤੇਲ ਦੀਆਂ ਕੁਝ ਬੂੰਦਾਂ ਧੁੰਨੀ ਵਿੱਚ ਪਾਉਣ ਦੇ ਨਾਲ ਜੋੜਾਂ ਦੇ ਦਰਦ ਹਮੇਸ਼ਾ ਲਈ ਖਤਮ ਹੋ ਜਾਂਦੇ ਹਨ। ਇਹਨਾਂ ਦਾ ਵੱਡਾ ਇਹ ਆਪਣੇ ਘਰ ਦਾ ਰਾਜ ਹੈ, ਇਸ ਨੂੰ ਆਪਣੇ ਘਰ ਵਿੱਚ ਸਾਨੂੰ ਜ਼ਰੂਰ ਰੱਖਣਾ ਚਾਹੀਦਾ ਹੈ। ਚੌਥੀ ਚੀਜ਼ ਹੈ ਜੀ ਖਜੂਰ। ਜੋ ਮਨੁੱਖ ਦਿਨ ਦੇ ਵਿੱਚ 7 ਖਜੂਰਾਂ ਖਾਂਦਾ ਹੈ, ਉਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਅੰਤਿਮ ਸਮੇਂ ਤੱਕ ਬਿਮਾਰੀ ਨਹੀਂ ਹੋਵੇਗੀ। ਇਹ ਹੱਡੀਆਂ ਨੂੰ ਮਜ਼ਬੂਤ ਬਣਾਉਂਦਾ ਹੈ ਤੇ ਗੋਡੇ ਦਰਦ ਵੀ ਨਹੀਂ ਹੁੰਦੇ। ਗਰਮੀਆਂ ਵਿੱਚ ਭਿਉਂ ਕੇ ਤੇ ਸਰਦੀਆਂ ਵਿੱਚ ਐਵੇਂ ਹੀ ਖਾ ਸਕਦੇ ਹੋ। ਇਸ ਨਾਲ ਸਾਰੇ ਲੋੜੀਂਦੇ ਤੱਤ ਜੋ ਸਰੀਰ ਨੂੰ ਊਰਜਾ ਦੇ ਨਾਲ ਭਰਪੂਰ ਰੱਖਦੇ ਹਨ ਤੇ ਰੋਗਾਂ ਤੋਂ ਵੀ ਦੂਰ ਰੱਖਦੇ ਹਨ। ਇਸ ਦੇ ਨਾਲ ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਮਜ਼ਬੂਤੀ ਮਿਲ ਜਾਵੇਗੀ। ਬੱਚਿਆਂ ਨੂੰ ਵੀ 2 ਦੇ ਦਿਓ ਤੇ ਆਪ ਵੀ ਖਾਓ ਤੇ ਰੋਗਾਂ ਤੋਂ ਦੂਰ ਹੋ ਜਾਓ। ਪੰਜਵੀਂ ਚੀਜ਼ ਉਹ ਤਾਂ ਸਭ ਘਰ ਵਿੱਚ ਹੋਣੀ ਬੜੀ ਜ਼ਰੂਰੀ ਹੈ, ਜੈਤੂਨ ਦਾ ਤੇਲ। ਜੇਕਰ ਕੋਈ ਖਾਣ ਵਿੱਚ ਜੈਤੂਨ ਦਾ ਤੇਲ ਵਰਤਦਾ ਹੈ ਤਾਂ ਸਰੀਰ 'ਤੇ ਮਾਲਿਸ਼ ਲਈ ਵੀ 99% ਰੋਗਾਂ ਤੋਂ ਮੁਕਤੀ ਮਿਲ ਸਕਦੀ ਹੈ। ਇਸ ਗੱਲ ਨੂੰ ਹੁਣ ਡਾਕਟਰ ਵੀ ਮੰਨਦੇ ਹਨ ਕਿ ਜਿਸ ਘਰ ਵਿੱਚ ਜੈਤੂਨ ਤੇਲ ਦੀ ਵਰਤੋਂ ਹੁੰਦੀ ਹੈ, ਉਸ ਘਰ ਵਿੱਚ ਕਿਸੇ ਨੂੰ ਵੀ ਹਾਰਟ ਦੀ ਪ੍ਰੋਬਲਮ ਨਹੀਂ ਹੋ ਸਕਦੀ, ਨਸਾਂ ਦੀ ਬਲੋਕੇਜ ਵਗੈਰਾ ਦੀ ਦਿੱਕਤ ਵੀ ਨਹੀਂ ਹੋਵੇਗੀ। ਅੱਜ ਕੱਲ੍ਹ ਨਸਾਂ ਬਲੋਕ ਹੋਣ ਦੀ ਦਿੱਕਤ ਵੇਖਣ ਨੂੰ ਬਹੁਤ ਜ਼ਿਆਦਾ ਮਿਲਦੀ ਪਈ ਹੈ। ਹਰ ਘਰ ਵਿੱਚ ਕੋਈ ਨਾ ਕੋਈ ਐਸਾ ਹੈ ਜੋ ਕਹਿੰਦਾ ਹੈ ਲੱਤ ਦੀ ਨਸ ਬਲੋਕ ਹੋ ਗਈ, ਬਾਂਹ ਦੀ ਨਾਲ ਬਲੋਕ ਹੋ ਗਈ ਜਾਂ ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ, ਮੈਨੂੰ ਆਹ ਦਿੱਕਤ ਹੋ ਰਹੀ ਹੈ। ਉਹ ਇਸ ਨੂੰ ਵਰਤਣਾ ਆਰੰਭ ਕਰ ਦਿਓ, ਬਿਮਾਰੀਆਂ ਤੁਹਾਡਾ ਖਹਿੜਾ ਛੱਡ ਜਾਣਗੀਆਂ। ਜਦੋਂ ਆਪਾਂ ਪ੍ਰਸ਼ਾਦਾ ਬਣਾਉਂਦੇ ਹਾਂ, ਸਬਜ਼ੀ ਬਣਾਉਂਦੇ ਹਾਂ, ਉਦੋਂ ਤੁਸੀਂ ਖਾਣ ਵਿੱਚ ਵਰਤੋ। ਕੁਝ ਦਿਨਾਂ ਬਾਅਦ ਹੀ ਤੁਹਾਡੇ ਘਰ ਦੀ ਰੰਗਤ ਤੁਹਾਨੂੰ ਬਦਲਦੀ ਹੋਈ ਦਿਖੇਗੀ। ਛੇਵੀਂ ਚੀਜ਼ ਹੈ ਜੀ ਸ਼ਹਿਦ। ਉਹ ਚੀਜ਼ ਹੈ ਜੋ ਕਦੇ ਵੀ ਖਰਾਬ ਨਹੀਂ ਹੁੰਦੀ ਤੇ ਪੁਰਾਣੇ ਸਮੇਂ ਵਿੱਚ ਜਦੋਂ ਵੀ ਕਿਸੇ ਨੂੰ ਸੱਟ ਵੱਜਦੀ ਸੀ, ਉਹਦੇ ਉੱਤੇ ਸ਼ਹਿਦ ਲਾਉਂਦੇ ਸੀ ਤੇ ਜ਼ਖਮ ਛੇਤੀ ਠੀਕ ਹੋ ਜਾਂਦਾ ਸੀ। ਪਹਿਲਾਂ ਰਾਤ ਨੂੰ ਸੌਣ ਸਮੇਂ ਧੁੰਨੀ ਤੇ ਸ਼ਹਿਦ ਲਾਉਂਦੇ ਸੀ, ਖਾਸ ਕਰਕੇ ਜਵਾਕਾਂ ਦੇ। ਜੇ ਰਾਤ ਨੂੰ ਨਹੀਂ ਲਗਾ ਸਕਦੇ, ਜਦੋਂ ਕੁਝ ਸਮਾਂ ਆਰਾਮ ਕਰਦੇ ਹੋ ਉਦੋਂ ਜ਼ਰੂਰ ਲਗਾਓ। ਇਸ ਨਾਲ ਸਰੀਰ ਦੀ ਖੁਸ਼ਕੀ ਹਮੇਸ਼ਾ ਲਈ ਦੂਰ ਹੋ ਜਾਂਦੀ ਹੈ, ਚਮੜੀ ਤੇ ਚਮਕ ਆ ਜਾਂਦੀ ਹੈ, ਚਮੜੀ ਦੇ ਰੋਗ ਦੂਰ ਹੋ ਜਾਂਦੇ ਹਨ। ਪਹਿਲਾਂ ਇੰਨੇ ਸਾਬਣ ਨਹੀਂ ਸਨ ਹੁੰਦੇ ਤੇ ਇਹੀ ਚੀਜ਼ਾਂ ਵਰਤੀਆਂ ਜਾਂਦੀਆਂ ਸਨ। ਸ਼ਹਿਦ ਨੂੰ ਚੰਗੀ ਤਰ੍ਹਾਂ ਆਪਣੇ ਪਿੰਡੇ ਤੇ ਲਾ ਕੇ ਨਹਾਉਣ ਦੇ ਨਾਲ ਸਾਰੇ ਸਰੀਰ ਦੀ ਮੈਲ ਉਤਰ ਜਾਂਦੀ ਸੀ, ਸਾਰੇ ਸਰੀਰ ਦੀ ਗੰਦਗੀ ਇੱਕਦਮ ਦੂਰ ਹੋ ਜਾਂਦੀ ਸੀ। ਫੋੜੇ ਫਿੰਸੀਆਂ ਵਗੈਰਾ ਨਹੀਂ ਸਨ ਹੁੰਦੇ, ਸਭ ਦੂਰ ਹੋ ਜਾਂਦੇ ਸਨ। ਮੂੰਹ ਤੇ ਦਾਗ ਵਗੈਰਾ ਵੀ ਨਹੀਂ ਸਨ ਹੁੰਦੇ ਤੇ ਸਰੀਰ ਤੋਂ ਉਹ ਵੀ ਖਤਮ ਹੋ ਜਾਂਦੇ ਸਨ। ਜਿਨ੍ਹਾਂ ਨੂੰ ਖਾਧਾ ਪੀਤਾ ਨਹੀਂ ਪਚਦਾ, ਜਿਨ੍ਹਾਂ ਦਾ ਖਾਣ ਤੋਂ ਬਾਅਦ ਢਿੱਡ ਫੁੱਲ ਜਾਂਦਾ ਹੈ, ਉਹ ਅਦਰਕ ਦਾ ਰਸ ਲੈ ਕੇ ਥੋੜ੍ਹਾ ਜਿਹਾ ਇੱਕ ਚਮਚ ਜਾਂ ਅੱਧਾ ਹਿੱਸਾ ਤੇ ਕੁਝ ਬੂੰਦਾਂ ਸ਼ਹਿਦ ਦੀਆਂ ਮਿਲਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਲਾ ਕੇ ਆਪਸ ਵਿੱਚ ਭਾਵ ਕੇ ਮਿਕਸ ਕਰਕੇ ਉਸ ਨੂੰ ਖਾਓ ਤੇ ਜਾਂ ਫਿਰ ਪੀ ਲਓ ਗੁਣਗੁਣੇ ਜਿਹੇ ਪਾਣੀ ਦੇ ਵਿੱਚ। ਪੇਟ ਦਾ ਖਾਧਾ ਪੀਤਾ ਪਚ ਜਾਵੇਗਾ ਤੇ ਪੇਟ ਦੇ ਦਰਦ ਤੋਂ ਰਾਹਤ ਮਿਲ ਜਾਵੇਗੀ। ਇਸ ਤਰ੍ਹਾਂ ਕਬਜ਼ ਦੀ ਦਿੱਕਤ ਤੋਂ ਵੀ ਤੁਹਾਨੂੰ ਰਾਹਤ ਮਿਲ ਸਕਦੀ ਹੈ। ਕਈਆਂ ਨੂੰ ਖੰਘ ਜ਼ੁਕਾਮ ਬਹੁਤ ਜਲਦੀ ਹੋ ਜਾਂਦਾ ਹੈ, ਉਹ ਵੀ ਇਸ ਦੇ ਨਾਲ ਠੀਕ ਹੋ ਜਾਵੇਗਾ। ਜਿਹੜੀ ਸੱਤਵੀਂ ਚੀਜ਼ ਹੈ, ਉਹ ਆਪਾਂ ਸਭ ਨੂੰ ਆਪਣੇ ਘਰ ਵਿੱਚ ਜ਼ਰੂਰ ਰੱਖਣੀ ਚਾਹੀਦੀ ਹੈ, ਉਹ ਹੈ ਜੀ ਸਿਰਕਾ। ਸਵੇਰੇ ਖਾਲੀ ਪੇਟ 2 ਚਮਚ ਤੁਸੀਂ ਸਿਰਕਾ ਜਿਹੜਾ ਹੈ ਉਹ ਗੁਣਗੁਣੇ ਪਾਣੀ ਵਿੱਚ ਲੈਣਾ ਹੈ। ਪੇਟ ਜੇਕਰ ਤੁਹਾਡਾ ਵੱਧਦਾ ਪਿਆ ਹੈ ਤਾਂ ਉਹ ਵੀ ਘਟ ਜਾਵੇਗਾ। ਆਪਣੇ ਅਮਲ ਹੀ ਆਪਣੇ ਉੱਤੇ ਮੁਸੀਬਤਾਂ ਤੇ ਪਰੇਸ਼ਾਨੀਆਂ ਦਾ ਕਾਰਨ ਬਣਦੇ ਹਨ। ਜੋ ਬੀਜਾਂਗੇ ਉਹੀ ਵੱਢਾਂਗੇ। ਆਪਣੇ ਕੀਤੇ ਕਰਮ ਗਲਤ ਨੇ, ਪਰਮਾਤਮਾ ਜੀ ਦੇ ਪਾਸੋਂ ਜੋ ਫੈਸਲੇ ਆ ਰਹੇ ਹਨ ਫਿਰ ਆਪਾਂ ਸਿਰਫ ਉਹਨਾਂ ਨੂੰ ਮੰਨਣਾ ਹੈ। ਜੇ ਆਪਾਂ ਛੋਟੀਆਂ-ਛੋਟੀਆਂ ਗੱਲਾਂ ਅਮਲ ਕਰਾਂਗੇ ਤਾਂ ਫਿਰ ਸਾਨੂੰ ਹਰ ਜਗ੍ਹਾ ਤੇ ਕਾਮਯਾਬੀ ਜ਼ਰੂਰ ਹਾਸਿਲ ਹੋ ਜਾਵੇਗੀ। ਫਿਰ ਇਹ 7 ਚੀਜ਼ਾਂ ਆਪਣੇ ਘਰ ਦੀ ਸ਼ਾਨ ਬਣਾਓ ਤੇ 7 ਚੀਜ਼ਾਂ ਤੁਹਾਡੇ ਘਰੋਂ ਗਰੀਬੀ ਤੇ ਦੁੱਖਾਂ ਨੂੰ ਹਮੇਸ਼ਾ ਦੂਰ ਕਰ ਦੇਣਗੀਆਂ। ਹੁਣ ਅਸੀਂ ਤੈਅ ਕਰਨਾ ਹੈ ਕਿ ਦੁੱਖ, ਰੋਗ, ਗਰੀਬੀ ਤੋਂ ਛੁਟਕਾਰਾ ਪਾਉਣਾ ਹੈ ਜਾਂ ਫਿਰ ਕਿਸੇ ਦਲਦਲ ਦੇ ਵਿੱਚ ਫਸੇ ਰਹਿਣਾ ਹੈ। ਇਹ 7 ਚੀਜ਼ਾਂ ਤੁਹਾਨੂੰ ਦੁੱਖ ਤੇ ਗਰੀਬੀ ਤੋਂ ਦੂਰ ਕਰ ਦੇਣਗੀਆਂ। ਫਿਰ ਆਓ ਜੀ ਉਹ 7 ਚੀਜ਼ਾਂ ਆਪਾਂ ਘਰ ਲੈ ਆਈਏ, ਦੁੱਖ ਤੇ ਗਰੀਬੀ ਤੋਂ ਹਮੇਸ਼ਾ ਦੇ ਲਈ ਛੁਟਕਾਰਾ ਪਾ ਲਈਏ। ਫਿਰ ਸਾਧ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਸ ਨੂੰ ਤੁਸੀਂ ਹੋਰ ਵੀ ਕਿਸੇ ਭੈਣ ਭਰਾ ਦੇ ਨਾਲ ਜ਼ਰੂਰ ਸ਼ੇਅਰ ਕਰ ਸਕਦੇ ਹੋ। ਜੇਕਰ ਤੁਹਾਡੀ ਰਿਸ਼ਤੇਦਾਰੀ ਵਿੱਚ, ਦੋਸਤੀ ਦੇ ਵਿੱਚ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਦੇ ਵਿੱਚ ਹੈ ਤਾਂ ਉਸ ਨਾਲ ਸਾਂਝਾ ਕਰ ਦਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ।
ਤੇ ਨਾਲ ਹੀ ਤੁਸੀਂ ਆਪਣੀ ਰਸਨਾ ਤੋਂ ਵਾਹਿਗੁਰੂ ਜੀ ਬੋਲ ਕੇ ਹੀ ਇਸ ਕੰਮ ਨੂੰ ਕਰਨਾ ਹੈ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।